ਭਾਜੀ, ਇਹ ਨਾ ਲੜਾਈ ਕਿਸੇ ਦੀ ਵੀ ਉਦੋਂ ਮੇਰੇ ਭਰਾ ਦਾ ਤੇ ਮੇਰਾ ਨਾਂ ਨਜਾਇਜ਼ ਇਹਨਾਂ ਨੇ ਲਿਖਾਤਾ ਸੀ ਵਿੱਚ ਜਾ ਕੇ। ਅਸੀਂ ਘਰੇ ਹੀ ਉਦੋਂ, ਸਾਡੀ ਬੰਦਗੀ ਇੱਥੇ ਹੀ, ਉਹਨਾਂ ਘਰੇ ਸੀਗੇ ਲਾਗੇ, ਤੇ ਇਹਨਾਂ ਨੇ ਨਜਾਇਜ਼ ਹੀ ਉਦੋਂ ਸਾਡਾ ਨਾਂ ਲਿਖਾਤਾ ਵਾ। ਇਹ ਜਦੋਂ ਮਰਜ਼ੀ ਸਾਡੇ ਘਰੇ ਆਣ ਕੇ ਪੈ ਜਾਂਦੇ ਆ। ਆਹ ਪਿਛਲੇ ਥੋੜ੍ਹੇ ਟਾਈਮ ਹੋ ਗਿਆ, ਉਦੋਂ ਵੀ ਸਾਡੇ ਘਰੇ ਆਣ ਕੇ ਪਏ ਸੀ। ਇੱਕ ਰਾਜਾ ਢਿੰਗਰਾ ਕਲੋਨੀ ਵਾਲਾ ਕਾਕਾ ਸ਼ੂਟਰ, ਇੱਕ ਡੋਲੂ, ਇੱਕ ਆ ਇੱਥੇ ਪੀਪੀ, ਪੀਪੀ ਦਾ ਭਰਾ ਕਾਕਾ, ਉਹਨਾਂ ਦਾ ਸਿੱਧਾ ਨਾਂ ਸਾਜਣ ਆ। ਹਾਂਜੀ, ਮਸਲਾ ਇਹ ਸੀ, ਇਹਨਾਂ ਨੇ ਨਾ ਆਪਸ 'ਚ ਹੈਗੇ ਵਾ ਮੁੰਡੇ, ਉਹਨਾਂ ਦੀ ਲੜਾਈ ਹੋਈ ਆਪਸ 'ਚ, ਤੇ ਇਹਨਾਂ ਨੇ ਉਦੋਂ ਵੀ ਸਾਡਾ ਨਾਂ ਨਜਾਇਜ਼ ਹੀ ਲਿਖਾਤਾ ਸੀ ਸਾਡਾ ਨਾਂ ਇਹਨਾਂ ਨੇ, ਮੇਰੇ ਭਰਾ ਨਾ ਕਿ ਅਸੀਂ ਉਦੋਂ ਇੱਥੇ ਘਰੇ ਹੀ, ਆਪਾਂ ਬੰਦਗੀ ਸੀ ਸਾਡੀ ਇੱਥੇ ਚਰਚ ਦੀ, ਆਪਾਂ ਉੱਥੇ ਸੀਗੇ। ਇਹ ਰਾਜਾ, ਡੋਲੂ ਤੇ ਕਾਕਾ ਸ਼ੂਟਰ, ਇਹ ਰਹਿੰਦੇ ਆ ਢਿੰਗਰਾ ਕਲੋਨੀ। ਤੇ ਇੱਕ ਜਿਹੜਾ ਪੀਪੀ ਹੈ ਨਾ, ਪੀਪੀ ਦਾ ਭਰਾ ਕਾਕਾ, ਉਹਦਾ ਨਾਂ ਸਾਜਨ ਆ ਸਿੱਧਾ, ਸਨ ਆਫ ਪ੍ਰਕਾਸ਼ ਸਿੰਘ ਆ ਉਹਦਾ। ਆ ਪਿਛਲੀ ਗਲੀ 'ਚ ਕਿਰਾਏ ਤੇ ਰਹਿੰਦੇ ਵਾ, ਉਹ ਵੀ ਨਾਲ ਹੀ, ਉਹ ਗੱਡੀ 'ਚੋਂ ਨਹੀਂ ਉਤਰਿਆ ਤੇ ਤਿੰਨ ਜਾਣੇ ਗੱਡੀ 'ਚ ਉਤਰੇ ਆ। ਹਾਂਜੀ, ਸਿੱਧੇ ਫਾਇਰ ਕੀਤੇ, ਸਿੱਧੇ ਫਾਇਰ ਕੀਤੇ ਮੇਰੇ ਤੇ। ਮੈਂ ਮਸਾਂ ਹੀ ਅੱਗੇ ਲਾ ਕੇ ਭੱਜਿਆ ਵਾਂ। ਮੈਂ ਪੇਂਟ ਦੇ ਕੰਮ ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਜੇ। ਮੰਗ ਕਿ ਇਹਨਾਂ ਦਾ ਜੋ ਇਨਸਾਫ ਸਾਨੂੰ ਦਵਾਓ, ਇਹਨਾਂ ਦੇ ਪਰਚਾ ਹੀ ਕਰਾਓ ਇਹਨਾਂ ਤੇ ਸਿੱਧੇ। ਇਹਨਾਂ ਕੋਲ ਪਿਸਤੌਲ ਸੀ ਸਿੱਧੇ, ਜਿਨ੍ਹਾਂ ਨੇ ਕੀਤੇ ਆ ਨਜਾਇਜ਼ ਪਿਸਤੌਲ ਤਿੰਨ। ਸਾਨੂੰ ਕਾਰਵਾਈ ਇਹਨਾਂ ਦੇ ਜੋ ਬਣਦੀ, ਇਹਨਾਂ ਦੇ ਕਾਰਵਾਈ ਕਰੋ। ਸਾਡੇ ਪਰਿਵਾਰ ਨੂੰ ਬਹੁਤ ਖਤਰਾ ਵਾ, ਕਿਉਂਕਿ ਮੇਰੇ ਫਾਦਰ ਲੈਸ ਆ, ਮੈਂ, ਮੰਮੀ ਤੇ ਭੈਣ ਘਰੇ ਰਹਿੰਦੇ। ਜਦੋਂ ਮਰਜ਼ੀ ਆਣ ਕੇ ਸਾਡੇ ਘਰੇ ਆਣ ਕੇ ਸ਼ਰਾਬ ਪੀਤੀ ਹੁੰਦੀ, ਗਲ ਪੈ ਜਾਂਦੇ ਆ। ਵੇਖ ਲਓ, ਪਿਛਲੀ ਵਾਰੀ ਵੀ ਇਹ ਸ਼ੀਸ਼ੇ ਤੋੜ ਕੇ ਗਏ, ਗੋਲੀਆਂ ਚਲਾ ਕੇ ਗਏ। ਉਦੋਂ ਵੀ ਅਸੀਂ ਇਹਨਾਂ ਨੂੰ ਕਿਹਾ, ਉਦੋਂ ਵੀ ਨਹੀਂ ਇਹਨਾਂ ਨੇ ਕੀਤਾ ਕੋਈ ਮਸਲਾ ਹੱਲ ਹੋਇਆ। ਹੁਣ ਇਹ ਫੇਰ ਉੱਥੇ ਮੈਂ ਕਦੇ ਸਿੱਧੇ ਫਾਇਰ ਮਾਰੇ ਤਿੰਨ ਜਾਣੇ ਉਤਰ ਕੇ, ਤੇ ਇੱਕ ਢਿੰਗਰਾ ਕਲੋਨੀ ਦੇ ਰਹਿਣ ਵਾਲੇ ਤਿੰਨ ਜਾਣੇ, ਕਾਕਾ ਸ਼ੂਟਰ, ਆਪਣਾ ਡੋਲੂ ਤੇ ਰਾਜਾ ਭਈਆ ਢਿੰਗਰਾ ਕਲੋਨੀ ਦਾ। ਹਾਂਜੀ, ਇੱਕ ਆਹ ਗਲੀ 'ਚ ਰਹਿੰਦਾ ਪਿੱਛੇ ਕਿਰਾਏ ਤੇ, ਉਹ ਵੀ ਨਾਲ ਹੀਗਾ। ਚਾਰ ਜਣੇ ਸੀ ਇਹ। ਤੇ ਸਾਨੂੰ ਬਣਦੀ ਕਾਰਵਾਈ ਇਹਨਾਂ ਤੇ ਕਰੋ, ਸਾਨੂੰ ਖਤਰਾ ਵਾ ਸਾਡੇ ਪਰਿਵਾਰ ਨੂੰ ਇਹਨਾਂ ਤੋਂ। ਪੁਰਾਣੀ ਰੰਜਿਸ਼ ਇਹ ਸੀ ਵੀ ਇਹਨਾਂ ਦੀ ਲੜਾਈ ਹੋਈ ਗਈ ਕਿਸੇ ਨਾਲ ਹੀ, ਹਨਾ, ਤੇ ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ ਤੇ ਇਹਨਾਂ ਨੇ ਨਜਾਇਜ਼ ਹੀ ਸਾਡਾ ਨਾਂ ਲਿਖਾਤਾ, ਨਾ ਕਿ ਇੱਥੇ ਹੈਗੇ ਵੀ ਨਹੀਂ ਸੀ। ਅਸੀਂ ਇੱਥੇ ਬੰਦਗੀ ਸਾਡੇ ਘਰੇ, ਅਸੀਂ ਉੱਥੇ ਸੀਗੇ। ਇਹ ਉਦੋਂ ਵੀ ਸਾਡੇ ਘਰੇ ਆਣ ਕੇ ਗੋਲੀਬਾਰੀ ਕਰਕੇ ਗਏ ਸੀ। ਮੰਗ ਇਹਨਾਂ ਦੇ ਬਣਦੀ ਕਾਰਵਾਈ ਕਰੋ, ਸਾਨੂੰ ਇਹਨਾਂ ਸਾਡੇ ਪਰਿਵਾਰ ਨੂੰ ਖਤਰਾ ਵਾ ਇਹਨਾਂ ਤੋਂ। ਇਹਨਾਂ ਤੇ ਜੋ ਬਣਦਾ ਕਾਰਵਾਈ, ਇਹਨਾਂ ਦੇ ਪਰਚੇ ਕਟਾਉਣੇ।
ਮੈਂ ਹੁਣ ਤੱਕ ਜਾਣਕਾਰੀ ਕੀ ਤੁਹਾਡੇ ਕੋਲ?
ਅਸੀਂ ਮੌਕੇ ਤੇ ਆਏ ਹਾਂ ਜੀ, ਇੱਥੇ ਵੈਰੀਫਾਈ ਕਰ ਰਹੇ ਹਾਂ। ਤਸਦੀਕ ਕਰਨ ਤੋਂ ਬਾਅਦ ਜੈਸੀ ਹੋਊਗੀ ਵੈਸੀ ਕਾਰਵਾਈ ਕੀਤੀ ਜਾਏਗੀ।
ਅੱਛਾ, ਕਿਹਨੇ ਕੰਪਲੇਂਟ ਕੀਤੀ ਤੁਹਾਨੂੰ ਇਹਦੇ ਵਿੱਚ?
ਇਹ ਸਾਜਨ ਮੁੰਡਾ ਜੀ ਇੱਥੇ ਨਾ, ਉਹਨੇ ਕੰਪਲੇਂਟ ਕਰੀ।
ਅੱਛਾ, ਗੋਲੀਆਂ ਕਿੰਨੇ ਚਲਾਈਆਂ, ਇਹਦੇ ਬਾਰੇ ਪਤਾ ਲੱਗਾ ਕੁਛ?
ਬਸ ਤਸਦੀਕ ਕਰ ਰਹੇ ਹਾਂ, ਉਹ ਕਹਿ ਰਹੇ ਨੇ, ਬਾਕੀ ਦੇਖਦੇ ਹਾਂ ਮੌਕੇ ਤੇ, ਜਿਸ ਮੁਤਾਬਕ ਹੋਈ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਠੀਕ ਹੈ।